ਦੀ ਹੋਂਦ ਦੀ ਲੜਾਈ ਹੈ, ਸਾਡੇ ਮਜ਼ਦੂਰਾਂ ਦੀ ਲੜਾਈ ਹੈ, ਸਾਡੇ ਵਪਾਰੀਆਂ ਦੀ ਲੜਾਈ ਹੈ, ਜਿਨ੍ਹਾਂ ਨੂੰ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ। ਤੇ ਹੁਣ ਅਸੀਂ ਇਹ ਲੜਾਈ ਲੋਕਤੰਤਰਿਕ ਤਰੀਕੇ ਦੇ ਨਾਲ ਲੜਨੀ ਹੈ। ਇਹ ਲੜਾਈ ਅਸੀਂ ਪੰਜਾਬ ਦੀ ਆਵਾਜ਼ ਬਣ ਕੇ ਲੜਨਾ ਹੈ, ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਲੜਨਾ ਹੈ। ਸਾਡੇ ਗੁਰੂ ਸਾਹਿਬ ਨੇ ਵੀ ਫਰਮਾਇਆ ਹੈ ਕਿ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਹੁਣ ਇਹ ਲੜਾਈ ਸਾਡੀ ਰਾਜਨੀਤਿਕ ਲੜਾਈ ਹੈ ਭਰਾਵੋ, ਇਹ ਸਾਡੀ ਜ਼ਰੂਰਤ ਹੈ, ਸਾਡੀ ਲੋੜ ਹੈ। ਦੁਨੀਆ ਦੇ ਇਤਿਹਾਸ ਦੇ ਵਿੱਚ ਜਦੋਂ ਵੀ ਸਭ ਤੋਂ ਤਗੜੇ, ਸਭ ਤੋਂ ਚੰਗੇ ਰਾਜ ਦਾ ਜ਼ਿਕਰ ਹੁੰਦਾ ਹੈ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਹੁੰਦੀ ਹੈ, ਖਾਲਸੇ ਦੇ ਰਾਜ ਦੀ ਗੱਲ ਹੁੰਦੀ ਹੈ। ਤੇ ਹੁਣ ਰਾਜ ਹੋਵੇਗਾ ਪੰਜਾਬ ਦੇ ਵਿੱਚ ਪੰਜਾਬ ਦਾ। ਹੁਣ ਇਹ ਲੜਾਈ ਪੰਜਾਬ ਤੇ ਦਿੱਲੀ ਦੇ ਵਿਚਕਾਰ ਦੀ ਲੜਾਈ ਹੋਵੇਗੀ। ਹੁਣ ਇਹ ਲੜਾਈ ਆਰ ਤੇ ਪਾਰ ਦੀ ਲੜਾਈ ਹੋਵੇਗੀ। ਸੋ ਹੁਣ ਅਸੀਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਲੋਕਾਂ ਨੂੰ ਜਾਗਰੂਕ ਕਰੀਏ, ਲਾਮਬੰਦ ਕਰੀਏ, ਪੰਜਾਬ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਦੱਸੀਏ ਤੇ ਪੰਜਾਬ ਦੀਆਂ ਖੇਤਰੀ ਪਾਰਟੀਆਂ ਨੂੰ ਅਸੀਂ ਮਜ਼ਬੂਤ ਕਰੀਏ। ਸੋ ਪਿੱਛੋਂ ਮੈਨੂੰ ਇਹਨਾਂ ਨੇ ਇਨਫੋਰਮ ਕਰਤਾ ਕਿ ਸਮਾਂ ਪੂਰਾ ਹੋ ਗਿਆ, ਸਮਾਂ ਘੱਟ ਹੈ। ਕਿਸੇ ਦਿਨ ਖੁੱਲੇ ਦਿਲ ਨਾਲ ਖੁੱਲੇ ਸਮੇਂ ਦੇ ਵਿੱਚ ਅਸੀਂ ਬਹੁਤ ਸਾਰੇ ਵਿਚਾਰ ਸਾਂਝੇ। ਮੈਂ ਸਿਰਫ ਦੋ ਹੀ ਲਾਈਨਾਂ ਬੋਲਾਂਗੀ ਕਿ ਇਹ ਡੰਗਰਾਂ ਵਾਂਗ ਸਮਝਦੇ ਨੇ ਆ ਗੱਭਰੂ ਹੋਏ ਜਵਾਨਾਂ ਨੂੰ, ਇਹ ਦੇਸ਼ ਧਰੋਹੀ ਬਣਾ ਦਿੰਦੇ ਹੱਕ ਮੰਗਦੇ ਹੋਏ ਕਿਸਾਨਾਂ ਨੂੰ। ਅਸੀਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ ਤੇਰੇ ਵੇਖ ਵੇਖ ਕੇ ਕਾਰੇ ਨੀ, ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਾ ਸਰਕਾਰੇ ਨੀ, ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਾ ਸਰਕਾਰੇ ਨੀ। ਸੋ ਇੰਨੇ ਕੁ ਸ਼ਬਦਾਂ ਦੇ ਨਾਲ ਗੱਜ ਕੇ ਫਤਿਹ ਦੀ ਸਾਂਝ ਪਾ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।